ਲਓ ਵੀ ਦੋਸਤੋ, ਜਿਹੜੇ ਸੋਚਦੇ ਨਾ ਭਰਾ ਕਿ ਆਪਣੇ ਕੋਲ V I P phone number ਹੋਣੇ ਚਾਹੀਦੇ ਨੇ, V I P phone number ਮਿਲਣਗੇ ਕਿੱਥੋਂ ਤੇ ਮਿਲਣਗੇ ਬਿਲਕੁਲ ਸਸਤੇ ਰੇਟ ਦੇ ਉੱਤੇ। ਬਾਈ ਆਪ ਦੇ ਨਾਲ ਖੜੇ ਆ ਕਿਉਂਕਿ ਆਪਾਂ ਅੱਜ V I P number ਲੈਤਾ, ਆਪਾਂ ਸੋਚਿਆ ਕਿ ਆਪਾਂ ਇਹ ਸਾਂਝ ਆ ਜਿਹੜੀ ਤੁਹਾਡੇ ਨਾਲ ਵੀ ਸਾਂਝੀ ਕਰੀਏ। ਕੀ ਹਾਲ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਬਾਈ?
ਵਧੀਆ ਵੀਰੇ, ਵਧੀਆ। ਹਾਂ ਜੀ ਹਾਂ।
ਬਾਈ ਇੱਕ ਤਾਂ ਲੋਕੇਸ਼ਨ ਬੋਲ ਆਪਣੀ ਮਾੜੀ।
ਇਹ ਪਿੰਡ ਵੀਰੇ ਮੀਮਸਾ, ਧੂਰੀ ਦੇ ਕੋਲ ਆ ਮੀਮਸਾ ਪਿੰਡ।
ਹੂੰ, ਠੀਕ ਹੈ। ਤੇ ਬਾਈ ਨਾ V I P ਨੰਬਰਾਂ ਦੀ ਕੰਮ ਕਰਦਾ, V I P number ਜਿਹੋ ਜਿਹਾ ਤੁਹਾਡੀ ਸੋਚ ਹੈ ਯਾਰ, ਤੁਸੀਂ ਸੋਚ ਕੇ ਆ ਜਾਓ, ਉਹੋ ਜਿਹਾ ਨੰਬਰ ਕਹਿੰਦੇ ਤੁਹਾਨੂੰ ਮਿਲ ਜੂਗਾ।
ਹਾਂਜੀ ਹਾਂ, ਜਿਹੋ ਜਿਹਾ ਜਿਹੋ ਜਿਹਾ ਬੰਦਾ ਮੰਗੂ ਉਹਦਾ ਨੰਬਰ ਦੇ ਦਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਵੀਰੇ।
ਠੀਕ ਹੈ।
ਜਿਹੋ ਜਿਹਾ ਵੀ
ਤੇ ਰੇਟ ਮੈਂ ਕਹਣਾ ਮੈਂ ਬਹੁਤ ਥਾਂ ਤੇ ਟਰਾਈ ਕਰਿਆ ਸੀ ਬਾਈ, ਰੇਟ ਦਾ ਦਿਨ ਰਾਤ ਦਾ ਫਰਕ ਹੈਗਾ।
ਜਨ ਰੇਟ ਰੇਟ ਵੀਰੇ ਆਪਣਾ ਸਾਰਿਆਂ ਨੂੰ ਸਹੀ ਰੇਟ ਆ, ਕੋਈ ਵੱਧ ਰੇਟ ਨਹੀਂ ਆਪਾਂ ਕਹਿੰਦੇ, ਜਾਇਜ਼ ਰੇਟ ਦੇਵਾਂਗੇ ਨੰਬਰ, ਕੋਈ ਗੱਲ ਨਹੀਂ।
ਠੀਕ ਹੈ, ਤੇ ਫੁੱਲ ਆਪਣੀ ਗਾਰੰਟੀ ਹੈ। ਤੇ ਬਾਈ ਨੰਬਰਾਂ ਤੇ ਨਿਗਾਹ ਮਾਰ ਦਿਓ, ਇੱਧਰ ਦੇਖ ਸਕਦੇ ਹੋ ਟ੍ਰਿਪਲ ਜ਼ੀਰੋ ਲੈਣਾ ਜਿਵੇਂ ਉਨਾਹਠ ਹਜ਼ਾਰ, ਸੰਤਾਲੀ ਹਜ਼ਾਰ, ਉਨੱਤੀ ਹਜ਼ਾਰ, ਇੱਧਰ ਟ੍ਰਿਪਲ ਜ਼ੀਰੋ ਵਾਲੇ ਪਏ ਨੇ।
ਹਾਂ, ਫੁੱਲ ਗਾਰੰਟੀ ਹੈ ਵੀਰੇ ਆਪਣੀ।
ਬਾਈ ਇਹਨਾਂ ਦਾ ਥੋੜਾ ਰੇਟ ਬੋਲ ਦੇਗਾ ਮਾੜਾ ਜਿਹਾ?
ਇਹਦਾ ਰੇਟ ਵੀਰੇ ਨੰਬਰ ਦਾ ਪੰਜ ਹਜ਼ਾਰ ਰੁਪਈਆ, ਪਰ ਉਰੇ ਮੀਮਸੇ ਆ ਕੇ ਲੈ ਕੇ ਜਾਣਾ ਪਊ ਜੋ ਵੀ ਨੰਬਰ ਆ।
ਠੀਕ ਹੈ, ਠੀਕ ਹੈ,
ਆਉਣਾ ਦੇਖੋ ਹੋਰੀ ਪੈਣਾ, ਜੇ ਬੰਦੇ ਨੇ ਬੁਲਾਉਣਾ ਫਿਰ ਉੱਥੇ ਖਰਚਾ ਪਾਣੀ ਲੱਗੂ ਮੈਨੂੰ ਬੁਲਾਉਣ ਦਾ।
ਠੀਕ ਹੈ,
ਹਾਂ, ਪੰਜ ਪੰਜ ਛੇ ਕਿਲੋਮੀਟਰ ਤੱਕ ਆਪਾਂ ਫ੍ਰੀ ਵੀ ਕਰ ਦਾਂਗੇ।
ਹੂੰ,
ਹੁਣ ਜੇ ਜ਼ਿਆਦਾ ਦੂਰ ਜਾਊ ਉਹ ਸਾਹਮਣੇ ਖਰਚੇ ਦੇ ਹਿਸਾਬ ਨਾਲ ਦੱਸਾਂਗੇ ਆਪਾਂ।
ਠੀਕ ਹੈ।
ਹਾਂਜੀ
ਤੇ ਜੇ ਕਈ ਵਾਰੀ ਹੁਣ ਕਿਸੇ ਨੂੰ ਫੋਨ ਪਸੰਦ ਆ, ਨੰਬਰ ਪਸੰਦ ਆ ਗਿਆ ਫੋਨ ਦੇ ਉੱਤੇ ਤੇ ਉਹ ਆਰਡਰ ਕਰਨਾ ਚਾਹੁੰਦਾ ਤਾਂ ਕਿੰਨੀ ਪੇਮੈਂਟ ਉਹਨੂੰ ਪਹਿਲਾਂ ਕਰਨੀ ਪਊਗੀ?
ਹਾਂਜੀ ਹਾਂ ਜੀ ਹਾਂਜੀ ਹਾਂ ਹਾਂਜੀ ਹਾਂ। ਪਹਿਲਾਂ ਵੀਰੇ ਹਾਫ ਪੇਮੈਂਟ ਤਾਂ ਦੇਖੋ ਪਾਉਣੀ ਪੈਣੀ ਆ, ਅੱਧੇ ਪੈਸੇ ਪੰਦਰਾਂ ਸੌ ਰੁਪਈਆ, ਜਿਵੇਂ ਤਿੰਨ ਹਜ਼ਾਰ ਵਾਲਾ ਨੰਬਰ ਉਹਦਾ ਹਜ਼ਾਰ ਰੁਪਈਆ ਪੰਦਰਾਂ ਸੌ ਪਾ ਕੇ ਨੰਬਰ ਬੁੱਕ ਕਰ ਦੂੰਗਾ।
ਠੀਕ ਹੈ,
ਚਾਰ ਪੰਜ ਦਿਨਾਂ ਦੇ ਵਿੱਚ ਬੰਦਾ ਐਕਟੀਵੇਟ ਕਰਾ ਸਕਦਾ, ਐ ਨਹੀਂ ਵੀ ਅੱਜ ਇਹ ਨੰਬਰ ਕਰਾ ਅੱਜ ਹੀ ਲੈਣਾ ਪਊਗਾ।
ਨੰਬਰ ਬੁੱਕ ਹੋ ਜਾਊ।
ਚਾਰ ਪੰਜ ਦਿਨਾਂ ਜਿੱਦੇ ਬੰਦਾ ਫ੍ਰੀ ਹੋਊ ਉਹਦੇ ਮੇਰੇ ਕੋਲ ਆ ਕੇ ਲਿਆ ਸਕਦਾ ਨੰਬਰ।
ਠੀਕ ਹੈ, ਠੀਕ ਹੈ। ਤੇ ਇੱਕ ਹੋਰ ਚੀਜ਼ ਹੁੰਦੀ ਹੈ ਵੀਰੇ, ਹੁਣ ਜਿਵੇਂ ਨੰਬਰ V I P ਨੇਗੇ, ਇੱਕ ਨਾ ਕਈਆਂ ਦੀ ਸੋਚ ਹੁੰਦੀ ਹੈ ਕਿ ਯਾਰ ਸਾਨੂੰ ਰਾਸ਼ੀ ਵਾਲੇ ਨੰਬਰ ਮਿਲ ਜਾਣ, ਤੇ ਉਹ ਕਰਦੇ ਨੇ ਉਹਨੂੰ ਤਿਆਰ ਕਿ ਨਾ ਜੀ?
ਹਾਂਜੀ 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 ਉਹ ਹਾਂਜੀ ਉਹ ਤਾਂ ਵੀਰੇ ਬਹੁਤ ਚੱਲ ਰਿਹਾ।
ਹਾਂ,
ਆਹ ਚੀਜ਼ ਆ ਉਹ ਜਿਹੜੀ ਕਹਿੰਦੇ ਤੁਸੀਂ ਨੰਬਰ ਨੰਬਰ ਰੋਲ ਜੀ ਨੰਬਰ ਦੋ ਚਾਰ ਅੱਠ ਵੀ ਮੋਬਾਈਲ ਦੇ ਵਿੱਚ ਦੋ ਚਾਰ ਅੱਠ ਹੋਣਾ ਨਹੀਂ ਚਾਹੀਦਾ, ਟੋਟਲ ਸਾਰੇ ਅੱਖਰਾਂ ਦਾ ਜੋੜ ਪੰਜ ਹੋਣਾ ਚਾਹੀਦਾ।
ਅੱਛਾ, ਠੀਕ ਹੈ, ਹੂੰ
ਕੋਈ ਪੰਜ ਲੈਂਦਾ, ਕੋਈ ਇੱਕ ਲੈਂਦਾ, ਕੋਈ ਛੇ ਲੈਂਦਾ।
ਹੂੰ,
ਇਹ ਨੰਬਰ ਨੇ। ਐਂਡ ਤੇ ਟ੍ਰਿਪਲ ਫਾਈਵ ਟ੍ਰਿਪਲ ਫਾਈਵ ਮਿਲ ਜੂਗਾ, ਡਬਲ ਫਾਈਵ ਮਿਲ ਜੂਗਾ। ਉਹ ਵੀਰੇ ਨੰਬਰ ਦੇ ਹਿਸਾਬ ਨਾਲ ਆਪਾਂ ਪੇਮੈਂਟ ਦੱਸਾਂਗੇ, ਬੰਦਾ ਫੋਨ ਤੇ ਆਪਾਂ ਨੂੰ ਪੁੱਛ ਸਕਦਾ ਵੀ ਜਿੱਦਾਂ ਦਾ ਬਾਈ ਨੂੰ ਨੰਬਰ ਚਾਹੀਦਾ, ਜਿਹੜਾ ਅੱਖਰ ਵਿੱਚ ਕਟਾਉਣਾ, ਜਿਹੜਾ ਅੱਖਰ ਪਾਉਣਾ, ਉਹ ਪਾ ਕੇ ਆਪਾਂ ਬਾਈ ਨੂੰ ਦੇ ਦਾਂਗੇ ਨੰਬਰ, ਜਿੱਦਾਂ ਦਾ ਬਾਈ ਨੰਬਰ ਚਾਹੀਦਾ।
ਸਹੀ ਗੱਲ ਹੈ, ਹੂੰ,
ਉਹਦਾ ਪਤਾ ਹੀ ਆ ਉਹਨੂੰ ਰਾਸ਼ੀ ਦੇ ਹਿਸਾਬ ਨਾਲ, ਜਿਵੇਂ ਵਿੱਚ ਬੰਦੇ ਕਹਿੰਦੇ ਨੇ।
ਠੀਕ ਹੈ।
ਮੇਨ ਤਾਂ ਗੱਲ ਆਹੀ ਆ ਵੀ ਦੋ ਚਾਰ ਅੱਠ ਵਿੱਚ ਨਹੀਂ ਹੋਣਾ ਚਾਹੀਦਾ ਨੰਬਰ ਦੇ।
ਮੈਂ ਬਹੁਤ ਨੰਬਰਾਂ ਦੇਖਿਆ, ਅਗਲਾ ਕਹਿੰਦਾ ਯਾਰ ਟ੍ਰਿਪਲ ਫਾਈਵ ਪੰਜ ਸੌ ਪਚਵੰਜਾ ਹੁੰਦਾ, ਪਚਵੰਜਾ ਪੰਜ ਸੌ ਪਚਵੰਜਾ।
ਹਾਂ ਜੀ ਹਾਂ, ਆਹ ਨੰਬਰ ਆ ਦੇਖੋ ਜੀ ਸਕਰੀਨ ਤੇ, ਆਹ ਕਹਿੰਦੇ ਨੇ ਉਹਨੂੰ ਨੰਬਰ ਰੋਲ ਜੀ ਨੰਬਰ ਵੀ ਦੋ ਚਾਰ ਅੱਠ ਸੇਵ ਨਹੀਂ ਹੋਣਾ ਚਾਹੀਦਾ।
ਅੱਛਾ, ਠੀਕ ਹੈ, ਠੀਕ ਹੈ,
ਹਾਂਜੀ, ਆਪਾਂ ਨੂੰ WhatsApp ਕਰਦੇ ਬੰਦਾ, ਦੋ ਘੰਟਿਆਂ ਦੇ ਵਿੱਚ ਵਿੱਚ ਬੰਦੇ ਨੂੰ ਮੈਸੇਜ ਭੇਜ ਦਾਂਗੇ ਨੰਬਰ ਦਾ।
ਠੀਕ ਹੈ,
ਹਾਂ, ਨਹੀਂ ਜੇ ਬਿਜੀ ਹੋਇਆ ਪਰ ਸ਼ਾਮ ਤੱਕ ਭੇਜ ਦਾਂਗੇ।
ਠੀਕ ਹੈ। ਤੇ ਇੱਕ ਜਿਵੇਂ ਹੁਣ ਸਾਡੇ ਮਾ- ਆਪਣੇ ਮਾਲਵੇ ਦੇ ਵਿੱਚ ਮਾਨਸਾ ਦੀ ਗੱਲ ਕਰੀਏ, ਉੱਥੇ ਤਾਂ ਮੂਸੇ ਵਾਲਾ ਹੋਇਆ ਜਿਹਨੇ ਉਨਾਹਠ ਗਿਆਰਾਂ ਕਾਇਮ ਕਰਿਆ ਹੋਇਆ, ਤੇ ਜੇ ਕਿਸੇ ਨੇ ਉਨਾਹਠ ਗਿਆਰਾਂ ਨੰਬਰ ਲੈਣਾ ਹੋਵੇ ਬਾਈ, ਉਹ ਮਿਲ ਜੂ ਆਪਣੇ ਕੋਲੋਂ?
ਹਾਂਜੀ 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 ਹਾਂ ਜੀ ਹਾਂ ਜੀ। ਜਿਹੜਾ ਤਾਂ ਵੀਰੇ ਕੱਲਾ ਉਨਾਹਠ ਗਿਆਰਾਂ ਲੈਣਾ ਬੰਦੇ ਨੇ, ਉਹ ਦੇਵਾਂਗੇ ਆਪਾਂ ਬਾਰਾਂ ਸੌ ਰੁਪਈਏ ਦਾ।
ਹੂੰ ਹੂੰ ਹੂੰ,
ਜੇ ਲੈਣਾ ਜ਼ੀਰੋ ਉਨਾਹਠ ਗਿਆਰਾਂ, ਉਹ ਮਿਲੂਗਾ ਸਤਾਰਾਂ ਸੌ ਰੁਪਈਏ ਦਾ ਨੰਬਰ।
ਅੱਛਾ,
ਹੈ ਇਹ ਅਗਸਤ ਦੇ ਐਂਡ ਤੱਕ ਹੈ ਵੀਰੇ ਇਹ ਆਫਰ, ਅਗਸਤ ਦੇ ਐਂਡ ਤੱਕ।
ਠੀਕ ਹੈ,
ਆਪਣੇ ਪੰਦਰਾਂ ਅਗਸਤ ਤੱਕ ਲਾਏ ਸੀ, ਵਿੱਚ ਨੰਬਰ ਵੇਚ ਗਏ, ਆਪਣੇ ਥੋੜੇ ਨੰਬਰ ਰਹਿ ਗਏ, ਯਾਨੀ ਅਗਸਤ ਦੇ ਐਂਡ ਤੱਕ ਆਪਾਂ ਨੰਬਰ ਦੇ ਦਾਂਗੇ ਜ਼ੀਰੋ ਉਨਾਹਠ ਗਿਆਰਾਂ।
ਹੂੰ ਹੂੰ, ਠੀਕ ਹੈ,
ਜਿਹੜਾ ਮਰਜ਼ੀ ਬੰਦਾ ਲਿਆ ਕੇ ਲਿਆ ਸਕਦਾ, ਸਾਨੂੰ ਬੁਲਾਉਣਾ ਤਾਂ ਅਸੀਂ ਕਰ ਆਵਾਂਗੇ ਐਕਟੀਵੇਟ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜਾ ਖਰਚਾ ਬਣੂ ਖਰਚਾ ਪਾਣੀ ਲੈ ਲਾਂਗੇ।
ਠੀਕ ਹੈ,
ਇੱਕ ਤੇਰਾਂ ਜ਼ੀਰੋ ਤੇਰਾਂ ਨੰਬਰ ਆ, ਉਹ ਦੋ ਹਜ਼ਾਰ ਰੁਪਏ ਦਾ ਨੰਬਰ ਆ ਤੇਰਾਂ ਜ਼ੀਰੋ ਤੇਰਾਂ, ਉਹ ਵੀ ਬੰਦਾ ਲੈ ਸਕਦਾ।
ਹੂੰ, ਠੀਕ ਹੈ, ਉਹ ਵੀ ਕੋਈ ਲੈ,
ਤੇਰਾਂ ਜ਼ੀਰੋ ਤੇਰਾਂ ਪੈਂਟਾ ਜ਼ੀਰੋ ਟ੍ਰਿਪਲ ਜ਼ੀਰੋ, ਜਿਹੜਾ ਮਰਜ਼ੀ ਨੰਬਰ ਬੰਦਾ ਲੈ ਸਕਦਾ, ਜਿਹੋ ਜਿਹਾ ਮਰਜ਼ੀ ਨੰਬਰ।
ਹੂੰ, ਠੀਕ ਹੈ। ਤੇ ਸਟਾਰਟਿੰਗ ਦੀ ਗੱਲ ਕਰੀਏ, ਸਟਾਰਟਿੰਗ ਦਾ ਤੁਸੀਂ ਦੱਸਤੀ, ਐਂਡ ਦਾ ਹੈ ਕੋਈ ਕਿ ਨਾ?
ਹਾਂ, ਜਿਹੜਾ ਵੀ ਬੰਦੇ ਦਾ ਮਨ ਕਰੇ। ਐਂਡ ਦਾ ਵੀਰੇ ਹੁਣ ਜਿੰਨਾ ਮਰਜ਼ੀ ਮਹਿੰਗਾ ਲੈ ਲਓ, ਜਿਵੇਂ ਹੁਣ ਪੈਂਟਾ ਜ਼ੀਰੋ ਨੌਂ ਸੀਰੀਜ਼ ਅੱਗੇ ਨਾ ਆਇਆ ਹੋਊਗਾ, ਪਿੱਛੇ ਹੋਊਗਾ ਪੈਂਟਾ ਜ਼ੀਰੋ ਪੰਜ ਜ਼ੀਰੋ, ਉਹ ਹੈਗਾ ਡੇਢ ਲੱਖ ਦੇ ਇੱਕ ਨੰਬਰ ਮਿਲੂ ਉਹ।
ਹਾਂ। ਹੂੰ। ਲਓ ਜੀ ਬਾਈ, ਮੈਂ ਕਹਿੰਦਾ ਦੀਵਾਨੇ ਵੀ ਵਧੀਆ ਬੈਠੇ ਨੇ ਹਨਾ ਪੂਰੇ, ਜਿਨ੍ਹਾਂ ਨੂੰ ਪੂਰਾ ਸ਼ੌਂਕ ਹੈਗਾ।
ਹਾਂ ਜੀ ਹਾਂ ਹਾਂ, ਬਹੁਤ ਵੀਰੇ ਬਹੁਤ।
ਇਹ ਕੋਈ ਕਿਸੇ ਕਿਸੇ ਨੂੰ ਹੁੰਦਾ ਨਹੀਂ ਤਾਂ ਕਹਿੰਦਾ ਕਿ ਇਹੋ ਜਿਹਾ ਹੋਵੇ ਚੱਕ ਦਿੰਦੇ ਨੇ ਫੱਟੇ।
ਹਾਂ, ਨੰਬਰ ਵੀਰੇ ਸੋਹਣਾ ਬੋਲਣ ਤੇ ਸੋਹਣਾ ਲੱਗਦਾ, ਉਹਦੇ ਕਰਕੇ ਬੰਦੇ ਲੈਂਦੇ ਨੇ।
ਹੂੰ।
ਇੱਕ ਨੰਬਰ ਹੋਰ ਆ, ਮੈਂ ਤੁਹਾਨੂੰ ਬੋਲ ਦੇਣਾ, ਉਹ ਨੰਬਰ ਹੈਗਾ ਛਿਆਸੀ ਨੌ ਛਿਆਸੀ ਉੱਨੀ ਜ਼ੀਰੋ ਉੱਨੀ।
ਠੀਕ ਹੈ। ਹੂੰ। ਅੱਛਾ।
ਹਾਂ, ਜਿਹੜਾ ਅੱਜ ਬੰਦਾ ਲਊ ਆਪਾਂ ਇਹਨੂੰ ਪੱਚੀ ਸੌ ਦਾ ਦੇ ਦਾਂਗੇ ਨੰਬਰ, ਪੰਜ ਹਜ਼ਾਰ ਦਾ ਵੈਸੇ ਆਪਾਂ ਪੱਚੀ ਸੌ ਦਾ ਦੇ ਦਾਂਗੇ ਤੁਹਾਡੀ ਵੀਡੀਓ ਦੇਖ ਕਿਹੜਾ ਅੱਜ ਆਊਗਾ।
ਹੂੰ। ਲਓ ਜੀ।
ਅੱਜ ਦੇਖ ਲਓ ਹੁਣ ਤੁਹਾਡੇ ਸੋਹਣੇ ਸੋਲਾਂ ਤਰੀਕ ਆ ਇਹ, ਸੋਲਾਂ ਦੇ ਸਤਾਰਾਂ ਬੰਦਾ ਲੈ ਸਕਦਾ, ਇੱਕੇ ਨੰਬਰ ਪਿਆ ਆਪਣੇ ਕੋਲੇ ਜੇ ਕਿਸੇ ਬਾਈ ਨੇ ਲੈਣਾ ਹੋਵੇ, ਉਹ ਵੀ ਤੁਹਾਡੇ ਕਰਕੇ।
ਹੂੰ। ਠੀਕ ਹੈ। ਲਓ ਬਾਈ, ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਹੈਗਾ ਤੇ ਲਿਸਟ ਵੀ ਚੱਲੀ ਜਾਂਦੀ ਹੈ ਨਾਲ ਨਾਲ, ਦੇਖੋ ਤੁਸੀਂ। ਤੇ ਜਿਹੜਾ ਵੀ ਤੁਸੀਂ ਨੰਬਰ ਤੁਹਾਨੂੰ ਚਾਹੀਦਾ ਬਸ ਉਹ 'ਤੇ ਮਾਰਕ ਕਰਕੇ ਬਾਈ ਨੂੰ ਕਾਲ ਕਰਕੇ।
ਹਾਂ, WhatsApp WhatsApp ਜੇ ਕਾਲ ਨਾ ਲੱਗੇ ਤਾਂ WhatsApp ਮੈਨੂੰ ਮੈਸੇਜ ਕਰ ਦਿਓ, ਥੋੜੇ ਟਾਈਮ ਨੂੰ ਮੈਂ ਮੈਸੇਜ ਭੇਜ ਦੂੰ।
ਹੂੰ।
ਕਈ ਵਾਰ ਬਿਜ਼ੀ ਹੁੰਦਾ, ਕਈ ਵਾਰ ਹੋਰ ਨਾ ਕਿਸੇ ਨਾਲ ਫੋਨ ਤੇ ਗੱਲ ਕਰਦੇ ਹੁੰਦੇ ਆ ਨਾ, ਉਹਦੇ ਕਰਕੇ WhatsApp ਕਰ ਦਿਓ ਬਸ ਨੰਬਰ ਮੈਨੂੰ, ਇਹ ਮੇਰੇ ਵਾਲੇ ਨੰਬਰ ਤੇ WhatsApp ਕਰ ਦਿਓ, ਤੁਹਾਨੂੰ ਨੰਬਰ ਮੈਂ ਭੇਜ ਦੂੰਗਾ ਥੋੜੇ ਟਾਈਮ ਨੂੰ WhatsApp ਦੇ ਨਾਲ ਦੀ ਨਾਲ।
ਹੂੰ। ਠੀਕ ਹੈ। ਲਓ ਬਾਈ, ਜਿਹੜੇ ਵੀ ਆਈ ਪੀ ਨੰਬਰ।
ਗਾਰੰਟੀ ਆਪਣੀ ਸੌ ਪਰਸੈਂਟ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਹਾਂਜੀ।
ਬੰਦਾ ਪੇਮੈਂਟ ਪਾਊਗਾ ਤਾਂ ਨੰਬਰ ਦੇਵਾਂਗੇ ਦੇਵਾਂਗੇ।
ਹੂੰ।
ਬੰਦੇ ਵਿੱਚ ਕਹਿੰਦੇ ਨੇ ਬੰਦਾ ਪੇ ਪੈਸੇ ਲੈ ਲਿਆ ਵੀ ਨੰਬਰ ਨਹੀਂ ਦਾ, ਉਦਾਂ ਦਾ ਕੰਮ ਨਹੀਂ, ਚਾਹੇ ਮੇਰੇ ਕੋਲ ਆ ਕੇ ਲੈ ਸਕਦਾ।
ਹੂੰ।
ਜਿਹਨੇ ਮੇਰੇ ਕੋਲ ਆਉਣਾ ਤਾਂ ਮੈਨੂੰ ਬਾਰ੍ਹਵੇਂ ਦੇ ਦੇ ਪੈਸੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ।
ਜੇ ਬੁਲਾਉਣਾ ਫਿਰ ਮੈਂ ਲਊਂਗਾ ਹੀ ਲਊਂਗਾ ਤੁਹਾਡੇ ਸਾਹਮਣੇ ਪੈਸੇ ਨਾ।
ਠੀਕ ਹੈ, ਕਿਉਂਕਿ ਆਪਣੀ ਫੁੱਲ ਗਾਰੰਟੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਜਿਹੜੇ ਭਰਾ ਹੁਣ ਵੀ ਆਈ ਪੀ ਨੰਬਰ ਆ ਲੈਣ ਬਾਰੇ ਸੋਚ ਸੋਚ ਕੇ ਨਾ ਭੁੱਲ ਹੀ ਗਏ ਸੀਗੇ, ਹੱਟ ਪਰਾਂ ਹੁਣ।
ਜਿਹੜੇ ਬੰਦੇ ਬਾਹਰ ਰਹਿੰਦੇ ਨੇ, ਜਿਵੇਂ ਯੂਕੇ ਹੋ ਗਿਆ, ਕੈਨੇਡਾ ਹੋ ਗਿਆ, ਉਹ ਉਧਰੋਂ ਬੁੱਕ ਕਰਕੇ ਨੰਬਰ ਉਹਨਾਂ ਦੇ ਫੈਮਿਲੀ ਦੇ ਨਾਂ ਤੇ ਐਕਟੀਵੇਟ ਕਰ ਦਾਂਗੇ ਨੰਬਰ।
ਹੂੰ। ਹੂੰ। ਠੀਕ ਹੈ।
ਹਾਂ ਜੀ ਹਾਂ ਜੀ
ਲਓ ਵੀ, ਫੋਰਨ ਵਾਲਿਆਂ ਵਾਸਤੇ ਵੀ ਵੱਡੇ ਆਫਰ ਕਰਤੇ ਬਾਈ ਨੇ, ਤੇ ਸਿਰਫ ਨਾ ਰੱਖੜੀ ਆਫਰ ਹੀ ਆ ਬਾਈ ਇਹ, ਜਿਹੜਾ ਜਿੰਨਾ ਰੇਟ ਦੱਸਿਆ।
ਹਾਂ ਜੀ ਹਾਂ।